गुरदासपुर में मारुति एजेंसी के बाहर माहौल उस समय तनावपूर्ण हो गया जब एक व्यक्ति ने एजेंसी के बाहर धरना लगा दिया और कई घंटे तक गेट को बंद कर दिया, जिसकी वजह से काफी हंगामा हुआ। मौके पर पुलिस प्रशासन भी पहुंचा। इस संबंध में जानकारी देते हुए मनोज कुमार ने बताया कि उन्होंने अपनी गाड़ी एजेंसी में पेंट करने के लिए दी थी। उन्होंने कहा कि मेरी गाड़ी बिल्कुल सही थी और एक छोटी सी जगह से गाड़ी का पेंट उतर गया था। मैंने पेंट करने के लिए दी थी, लेकिन एजेंसी वालों से पेंट मैचिंग नहीं हुआ, जिसकी वजह से उन्होंने गाड़ी को काफी जगह से पेंट कर दिया और गाड़ी का रंग बिल्कुल ही बदल दिया। उन्होंने कहा जिसकी वजह से उनको काफी ज्यादा परेशानियों का सामना करना पड़ रहा है। वहीं इस विषय पर जब एजेंसी के अधिकारियों से बात की गई तो उन्होंने कहा कि हमारे कारीगरों से गलती हुई है, लेकिन हम इस गलती को जल्द ही सुधार देंगे। वहीं दूसरी ओर जब मौके पर आई पुलिस अधिकारियों से बातचीत की गई तो उन्होंने कहा कि उन्हें शिकायत मिली थी कि किसी व्यक्ति ने मारुति सुजुकी के एजेंसी के गेट के बाहर धरना लगा दिया है। उन्होंने कहा कि जब हम यहां पहुंचे तो दोनों ही पार्टियों का राजीनामा हो चुका था। एजेंसी वालों ने आश्वासन दिया है कि वो मनोज कुमार की गाड़ी को जल्द ही ठीक करके उन्हें सौंप देंगे।
ਜੀ, ਮੇਰਾ ਨਾਮ ਮਨੋਜ ਕੁਮਾਰ ਭਾਗੀਆ, ਪਿੰਡ ਮੇਰਾ ਕਲੀਸ਼ਪੁਰ ਆ। ਮੈਂ ਆਪਣੀ ਗੱਡੀ ਠੀਕ ਕਰਵਾਉਣ ਵਾਸਤੇ ਪਿਛਲੇ ਮਹੀਨੇ ਦੀ ਫਰਵਰੀ ਮਹੀਨੇ ਦੀ 28 ਤਰੀਕ ਨੂੰ ਆਪਣੀ ਗੱਡੀ ਮੈਂ ਵਰਕਸ਼ਾਪ 'ਚ ਲਾਈ ਸੀ ਪਿੱਛੇ ਡੈਂਟਿੰਗ ਪੇਂਟਿੰਗ ਲਈ। ਇੱਕ ਤਾਂ ਇਹਦਾ ਅਗਲਾ ਬੰਪਰ ਖਰਾਬ ਸੀ, ਇੱਕ ਪਿਛਲਾ ਔਰ ਇੱਕ ਖੱਬੇ ਪਾਸੇ ਵਾਲੀ ਲਾਈਟ ਜਿਹੜੀ ਟੁੱਟੀ ਹੋਈ ਸੀ। ਮੈਂ ਇਹਨਾਂ ਦੇ ਇੱਥੇ ਲਾ ਕੇ ਗਿਆ ਤੇ ਮੈਂ ਕਿਹਾ ਕਿ ਮੇਰੀ ਗੱਡੀ ਠੀਕ ਕਰ ਦਿਓ। ਇਹਨਾਂ ਮੈਨੂੰ ਭਾਜੀ 4 ਤਰੀਕ ਦਾ ਟਾਈਮ ਦਿੱਤਾ ਗੱਡੀ ਦੇਣ ਦਾ। ਜਦੋਂ ਮੈਂ 4 ਤਰੀਕ ਨੂੰ ਆਇਆ, ਜਦੋਂ ਮੈਂ ਆ ਕੇ ਦੇਖਿਆ ਤਾਂ ਮੇਰੀ ਗੱਡੀ ਦਾ ਜਿਹੜਾ ਰੰਗ ਸੀ ਉਹ ਮਿਸਮੈਚ ਸੀ। ਮਿਸਮੈਚ ਮਤਲਬ ਰੰਗ ਰਲਦਾ ਨਹੀਂ ਸੀ। ਮੈਂ ਇਹਨਾਂ ਨੂੰ ਕਿਹਾ ਕਿ ਭਾਜੀ, ਮੇਰੀ ਗੱਡੀ ਦਾ ਰੰਗ ਨਹੀਂ ਰਲ ਰਿਹਾ ਤੇ ਮੈਂ ਗੱਡੀ ਨਹੀਂ ਲੈਣੀ ਹੈਗੀ ਤੇ ਮੈਨੂੰ ਗੱਡੀ ਜਿਹੜੀ ਵਧੀਆ ਕਰਕੇ ਦਿਓ। ਇਹਨਾਂ ਮੈਨੂੰ ਕਿਹਾ ਕਿ ਤੁਸੀਂ 6 ਤਰੀਕ ਨੂੰ ਭਾਜੀ ਗੱਡੀ ਲੈ ਜਿਓ। 6 ਤਰੀਕ ਨੂੰ ਭਾਜੀ ਮੈਂ ਦੁਬਾਰਾ ਆਇਆ, ਫਿਰ ਆਇਆ ਤੇ ਇਹਨਾਂ ਗੱਡੀ ਨੂੰ ਕੁਛ ਕੀਤੇ ਤਾਂ ਨਹੀਂ ਤੇ ਮਤਲਬ ਉੱਦਾਂ ਹੀ ਖੜ੍ਹੀ ਸੀ। ਫਿਰ ਮੈਂ ਇਹਨਾਂ ਨੂੰ ਕਿਹਾ ਕਿ ਭਾਜੀ ਗੱਡੀ ਮੇਰੀ, ਉਹ ਕਹਿੰਦੇ ਭਾਜੀ ਇੱਦਾਂ ਕੱਲ੍ਹ ਤੁਹਾਡੀ ਗੱਡੀ ਮਿਲ ਜੇਗੀ 7 ਤਰੀਕ ਨੂੰ, ਮਤਲਬ ਆਪਾਂ ਕੰਪਾਊਂਡ ਕਮਾਂਡ ਮਾਰਨੀ ਹੈ, ਫਿਰ ਲੈ ਜਿਓ। 7 ਤਰੀਕ ਨੂੰ ਭਾਜੀ ਮੈਂ ਫਿਰ ਆਇਆ, 7 ਤਰੀਕ ਨੂੰ ਆਇਆ ਤਾਂ ਇਹਨਾਂ ਰੰਗ ਉਹੀ ਰੰਗ ਹੀ ਜਿਹੜਾ ਨੂੰ ਕੰਪਾਊਂਡ ਕਮਾਂਡ ਮਾਰੀ, ਇਹਦੇ ਕੋਈ ਗੱਲ ਨਹੀਂ ਬਣੀ, ਮਿਸਮੈਚ, ਫਿਰ ਮਿਸਮੈਚ। ਫਿਰ ਇਹਨਾਂ ਨੂੰ ਮੈਂ ਕਿਹਾ ਕਿ ਭਾਜੀ ਗੱਡੀ ਮੈਨੂੰ ਚਾਹੀਦੀ। ਉਹ ਕਹਿੰਦੇ ਕਿ 8 ਤਰੀਕ ਨੂੰ ਛੁੱਟੀ ਹੈ, 9 ਤਰੀਕ ਨੂੰ ਤੁਸੀਂ ਗੱਡੀ ਲਿਆ ਸਕਦੇ ਹੋ। 9 ਤਰੀਕ ਨੂੰ ਭਾਈ ਜਦੋਂ ਮੈਂ ਅੱਜ ਆਇਆ ਨਾ, ਗੱਡੀ ਦਾ ਜਿਹੜਾ ਰੰਗ ਆ, ਰੰਗ ਹੀ ਬਦਲਤੇ ਦਾ, ਔਰ ਰੰਗ ਇੱਦਾਂ ਬਦਲੇ ਦਾ ਕਿ ਪਾਰਟ 2 ਕਰਨੇ ਸੀ, ਅਗਲਾ ਤੇ ਉਹ ਪਿਛਲਾ ਬੰਪਰ। ਇਹਨਾਂ ਭਾਜੀ ਇੱਥੋਂ ਗੱਡੀ ਸ਼ੁਰੂ ਕੀਤੀ ਹੈ, ਸਾਰੀ ਗੱਡੀ ਪਰਲੀ ਸਾਈਡ ਤੱਕ ਸਾਰੀ ਗੱਡੀ ਇਹਨਾਂ ਰੰਗਤੀ ਹੈ। ਜਦ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਕਿਉਂ ਕੀਤਾ, ਕਹਿੰਦੇ ਕਿ ਭਾਜੀ ਰੰਗ ਮੈਚ ਕਰਨਾ ਸੀ ਤੇ ਮਤਲਬ ਆਪਾਂ ਸੋਚਿਆ ਕਿ ਇੱਕੋ ਰੰਗ ਹੋ ਜਾਏਗਾ, ਥੋੜ੍ਹੇ ਮੈਚ ਨਹੀਂ ਹੋ ਰਿਹਾ। ਮੈਂ ਕਿਹਾ ਜਦੋਂ ਆਪਾਂ ਤੁਹਾਨੂੰ ਕਿਹਾ ਕਿ ਦੋ ਚੀਜ਼ਾਂ ਰੰਗਣੀਆਂ, ਤੁਸੀਂ ਇਹ ਵੱਧ ਕਿਉਂ ਰੰਗੀਆਂ ਭਾਜੀ? ਇਹਨਾਂ ਇਸ ਲਈ ਮੇਰੀ ਸਾਰੀ ਗੱਡੀ ਜਿਹੜੀ ਰੰਗਤੀ ਹੈ, ਜੋ ਕਿ ਮਤਲਬ ਇਹਨਾਂ ਗਲਤ ਕੀਤਾ ਆ, ਸਹੀ ਨਹੀਂ ਆ।
ਕੀ ਕੀ ਨੁਕਸਾਨ ਹੋਇਆ ਕੀ ਤੁਹਾਡਾ ਇਹਦੇ ਵਿੱਚ?
ਭਾਜੀ ਮੇਰਾ ਨੁਕਸਾਨ ਹੀ ਨੁਕਸਾਨ ਆ, ਜਦੋਂ ਇਹਨਾਂ ਗੱਡੀ ਦਾ ਰੰਗ ਹੀ ਜਿਹੜਾ ਚੇਂਜ ਕਰਤਾ। ਜਦੋਂ ਗੱਡੀ ਕੋਈ ਇਹਦਾ ਕੁਛ ਡੈਂਟ ਨਹੀਂ, ਪੇਂਟ ਨਹੀਂ, ਇਹਨਾਂ ਮਰਜ਼ੀ ਨਾਲ ਆਪਣਾ ਰੰਗ ਹੀ ਬਦਲਤਾ ਤੇ ਨੁਕਸਾਨ ਹੀ ਨੁਕਸਾਨ ਆ। ਜਦੋਂ ਇੱਕ ਗੱਡੀ ਦਾ ਰੰਗ ਕਾਗਜ਼ਾਂ ਦੇ ਕੁਛ ਆ, ਇਹਨਾਂ ਕੁਛ ਕਰਤਾ।
ਅਧਿਕਾਰੀਆਂ ਨੇ ਕੋਈ ਗੱਲਬਾਤ ਕੀਤੀ?
ਹਾਂਜੀ ਭਾਜੀ, ਮੈਂ ਘੱਟੋ ਘੱਟ ਵੀ 2 ਘੰਟੇ ਹੋ ਗਿਆ ਮੈਨੂੰ ਧਰਨਾ ਲਾਏ ਦੇ। ਪਹਿਲਾਂ ਮੈਂ ਰੋਡ 'ਤੇ ਲਾਇਆ ਸੀ ਤੇ ਰੋਡ ਤੋਂ ਮੈਨੂੰ ਪੁਲਿਸ ਆਈ, ਉਹਨਾਂ ਕਿਹਾ ਵੀ ਭਾਜੀ ਰੋਡ ਦੇ ਉੱਤੇ ਧਰਨਾ ਨਹੀਂ ਲੱਗਦਾ, ਤੁਸੀਂ ਏਜੰਸੀ ਦੇ ਗੇਟ ਦੇ ਅੱਗੇ ਲਗਾ ਸਕਦੇ ਹੋ। ਏਜੰਸੀ ਦੇ ਗੇਟ ਦੇ ਅੱਗੇ ਮੈਨੂੰ ਘੱਟੋ ਘੱਟ 2 ਘੰਟੇ ਹੋਇਆ ਧਰਨਾ ਲਾਏ ਦੇ, ਮਤਲਬ ਕੋਈ ਵੀ ਮੇਰੇ ਲਾਗੇ ਨਹੀਂ ਆਇਆ। ਬਸ ਮੈਨੂੰ ਛੋਟੇ ਜਿਹੜੇ ਮੁਲਾਜ਼ਮ ਆ ਉਹੀ ਆਸ਼ਵਾਸਨ ਦੇ ਰਹੇ ਆ ਕਿ ਤੁਹਾਡੀ ਗੱਡੀ ਠੀਕ ਕਰ ਦਾਂਗੇ, ਕਰ ਦਾਂਗੇ, ਜਦ ਕਿ ਕੋਈ GM manager ਮੇਰੇ ਕੋਲ ਕੋਈ ਨਹੀਂ ਆਇਆ।
ਕੋਈ ਸੁਣਵਾਈ ਨਹੀਂ ਹੋ ਰਹੀ ਤੁਹਾਡੀ?
ਭਾਜੀ, ਕੋਈ ਸੁਣਵਾਈ ਨਹੀਂ ਹੋ ਰਹੀ।
ਲੱਗਦਾ ਕਿ ਜਿੱਡੀ ਵੱਡੀ ਏਜੰਸੀ ਆ, ਪਰ ਇੱਥੇ ਸਰਵਿਸ ਹੋਣੀ ਨਹੀਂ ਹੈਗੀ?
ਨਹੀਂ ਭਾਜੀ, ਉਨੀ ਸਰਵਿਸ ਨਹੀਂ। ਮੈਂ ਕਹਿੰਦਾ ਕਿ ਜੇ ਸਰਵਿਸ ਲੈਣੀ ਹੋਏ ਤੇ ਉਰੇ ਪੁਰੇ ਬੰਦਾ ਚੱਲ ਜੇ, ਬਟਾਲੇ ਚੱਲ ਜੇ ਜਾਂ ਪਠਾਨਕੋਟ ਚੱਲ ਜੇ, ਪਰ ਇਹ ਸਰਵਿਸ ਨਹੀਂ ਦੇ ਪਾਉਂਦੇ।
ਅਕਸਰ ਹੀ ਵੇਖਣ ਵਿੱਚ ਆਇਆ ਇੱਥੇ ਇਸ ਤਰ੍ਹਾਂ ਦੀ ਘਟਨਾਵਾਂ।
ਹਾਂਜੀ ਭਾਜੀ, ਪਿੱਛੇ ਜੀ ਵੀ ਅਕਸਰ ਵੀ ਇੱਥੇ ਪਿੱਛੇ ਜੀ ਵੀ ਕੋਈ ਬੰਦਾ ਇਹਨਾਂ ਨੂੰ ਗੱਡੀ ਠੀਕ ਕਰਨ ਲਈ ਦਿਆ ਗਿਆ ਸੀ। ਇਹਦਾ ਕੋਈ ਹੈਗਾ ਸੀ ਵਰਕਰ, ਉਹਨੇ ਉਹਦੀ ਜਿਹੜੀ ਗੱਡੀ ਆ ਉਹ ਚਲਾ ਕੇ ਤੇ ਕੰਧ ਵਿੱਚ ਮਾਰਤੀ, ਗੱਡੀ ਟੋਟਲ ਲਾਸ ਕਰਤੀ ਸੀ। ਫਿਰ ਉਹ ਬੰਦੇ ਨੇ ਧਰਨਾ ਲਾਇਆ ਸੀ ਤੇ ਸ਼ਾਇਦ ਪਤਾ ਨਹੀਂ ਉਹਦਾ ਕੋਈ ਹੱਲ ਹੋਇਆ ਸੀ ਕਿ ਨਹੀਂ ਹੋਇਆ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਭਾਜੀ, ਮੈਂ ਮੰਗ ਕਰਦਾ ਕਿ ਮੇਰੀ ਗੱਡੀ ਦਾ ਜਿਹੜਾ ਹੱਲ ਕੀਤਾ ਜਾਏ। ਮੈਂ ਚਾਹੁੰਦਾ ਹਾਂ ਕਿ ਇਹਦੇ ਜਿਹੜੇ ਪਾਰਟ ਆ, ਇਹ ਮਤਲਬ ਉੱਥੋਂ ਗੁੜਗਾਉਂ ਤੋਂ ਮੰਗਾ ਕੇ, ਓਰੀਜਨਲ ਪਾਰਟ ਮੰਗਾ ਕੇ ਇਹਨੂੰ ਪਾਏ ਜਾਣ ਔਰ ਉਹਨਾਂ ਨੂੰ ਔਨਲਾਈਨ ਨਾ ਕੀਤਾ ਜਾਏ, ਕਿਉਂਕਿ ਜਦੋਂ ਔਨਲਾਈਨ ਹੋ ਗਿਆ ਨਾ, ਫਿਰ ਕੀ ਹੋਣਾ ਕਿ ਇਹ ਗੱਡੀ ਐਕਸੀਡੈਂਟ 'ਚ ਗਿਣੀ ਜਾਣੀ ਹੈ, ਜਦ ਕਿ ਗੱਡੀ ਐਕਸੀਡੈਂਟ ਨਹੀਂ ਹੈਗੀ। ਇਹ ਗੱਡੀ ਬਿਲਕੁਲ ਸਹੀ ਹੈਗੀ। ਇਹਨਾਂ ਨੂੰ ਰੰਗ ਹੀ ਨਹੀਂ ਕਰਨਾ, ਇਹਨਾਂ ਰੰਗ ਮਿਲਾਉਣ ਦੇ ਚੱਕਰ 'ਚ ਸਾਰੀ ਗੱਡੀ ਨੂੰ ਰੰਗ ਕਰਤਾ।
ਤੇ ਜੇ ਤੁਹਾਡੀ ਕੋਈ ਮੰਗ ਪੂਰੀ ਨਹੀਂ ਹੁੰਦੀ, ਹੁਣ ਕੀ ਕਰਦੇ ਹੋ?
ਭਾਜੀ, ਜੇ ਮੇਰੀ ਮੰਗ ਪੂਰੀ ਨਹੀਂ ਹੋਈ ਤੇ ਮੈਂ ਇੱਥੇ ਧਰਨਾ ਲਾਵਾਂਗਾ। ਇੱਕ ਦਿਨ ਲੱਗੇ, 2 ਦਿਨ ਲੱਗੇ, 3 ਦਿਨ ਲੱਗੇ, ਮੈਂ ਜਿੰਨ ਤੱਕ ਮੇਰੀ ਮੰਗ ਨਹੀਂ ਪੂਰੀ ਹੋਏਗੀ, ਮੈਂ ਰੋਜ਼ ਧਰਨਾ ਲਾਵਾਂਗਾ ਇੱਥੇ।
ਸਰ, ਕੀ ਨਾਂ ਜੀ ਆਪਣਾ ਤੇ ਕਿਹੜੀ ਏਜੰਸੀ ਹੈ?
ਸਰ, ਮੈਂ Gurmeet Singh, customer care manager, Pathankot vehicle Maruti Suzuki, Jinwal Babri, Gurdaspur.
Sir, ਜਿਹੜੀ ਇੱਕ ਤੁਹਾਡੇ ਕੋਲ ਗੱਡੀ ਆਈ ਆ, ਉਹ ਕਿਹਨਾਂ ਦੀ ਗੱਡੀ ਸੀ ਤੇ ਕੀ ਗੱਲਬਾਤ ਹੋਈ ਸੀ?
ਸਰ, ਐਕਚੁਅਲੀ ਸਾਡੇ ਕੋਲ ਗੱਡੀ ਇੱਕ ਆਈ ਸੀਗੀ PB 06 BA 6900, Dzire ਗੱਡੀ ਆ। ਸਰ, ਗੱਡੀ ਦਾ ਥੋੜ੍ਹਾ ਜਿਹਾ ਕੰਮ ਸੀਗਾ। ਐਕਚੁਅਲੀ ਸਰ, ਗੱਡੀ ਪੇਂਟ ਹੋਈ ਆ ਅਤੇ ਪੇਂਟ ਦਾ ਥੋੜ੍ਹਾ ਜਿਹਾ ਮਿਸਮੈਚ ਦਾ ਚੱਕਰ ਪੈ ਗਿਆ ਸੀ। ਫਿਰ ਉਹਨਾਂ ਨੇ ਸਰ ਟੈਕਨੀਕਲ ਜਿਹੜੇ ਸਾਡੇ ਪਠਾਨਕੋਟ ਤੋਂ ਉੱਤੇ ਹੈਗੇ ਆ ਪੇਂਟ ਸਪੈਸ਼ਲਿਸਟ, ਉਹਨਾਂ ਨਾਲ ਸਰ ਗੱਲ ਹੋਈ ਆ। ਉਹਨਾਂ ਨੇ ਆਣ ਕੇ ਪੇਂਟ ਮੈਚ, ਮਤਲਬ ਪੇਂਟ ਬਣਾ ਕੇ ਦਿੱਤਾ। ਕੱਲ੍ਹ ਛੁੱਟੀ ਵਾਲੇ ਦਿਨ ਵੀ ਸਾਡੇ EMPLOYEE ਜਿਹੜੇ ਆ, ਦੋ ਕੰਪਨੀ ਦੇ EMPLOYEE, ਦੋ ਕੰਟਰੈਕਟਰ ਟੀਮ ਦੇ EMPLOYEE ਜਿਹੜੇ ਆ, ਆਣ ਕੇ ਉਹਨਾਂ ਨੇ ਗੱਡੀ ਪੇਂਟ ਕੀਤੀ ਆ।
ਸਰ, ਤਿੰਨ ਵਾਰ ਗੱਡੀ ਦਾ ਮਿਸਮੈਚ ਹੋਇਆ ਪੇਂਟ।
ਅੱਜ
ਕੀ ਏਜੰਸੀ ਵਿੱਚ ਵੀ ਇਦਾਂ ਹੁੰਦਾ? ਲੋਕੀ ਬਾਹਰੋਂ ਕਰਵਾ ਲੈਂਦੇ ਆ ਤੇ ਫਿਰ ਤੇ ਅਸੀਂ ਕਹੀਏ ਕਿ ਉਹ ਤਰ੍ਹਾਂ ਇਹ ਕਿਉਂ ਹੋਇਆ?
ਸਰ, ਇਹਦੇ 'ਚ ਅਸੀਂ ਮੈਨੇਜਰ ਸਾਹਿਬ ਦੱਸ ਸਕਦੇ ਆ ਤੁਹਾਨੂੰ।
ਟੋਟਲ ਕਿੰਨੀ ਵਾਰ ਗੱਡੀ ਨੂੰ ਪੇਂਟ ਕੀਤਾ ਗਿਆ ਜੀ?
ਸਰ, ਦੋ ਦੋ ਵਾਰ ਸਰ ਹੋਇਆ ਸਰ ਮੇਰੇ ਨੌਲੇਜ 'ਚ।
ਤੇ ਹੁਣ ਕੀ ਗੱਲਬਾਤ ਹੋਈ?
ਸਰ, ਐਕਚੁਅਲੀ ਸਰ, ਹੁਣ ਜਿਹੜੇ ਆ ਨਾ, ਅਸੀਂ ਮੈਨੇਜਰ ਸਾਹਿਬ ਨਾਲ ਸਰ ਇਹ ਗੱਲ ਹੋਈ ਆ ਮੇਰੀ, ਤੇ ਉਹਨਾਂ ਨੇ ਕਿਹਾ ਕਿ ਅਸੀਂ ਆਲਰੇਡੀ ਜਿਹੜਾ ਨਾ ਇਨਫੋਰਮ ਕਰ ਦਿੱਤਾ ਹੋਇਆ ਮਾਰੂਤੀ ਤੇ ਗੁੜਗਾਉਂ ਨੂੰ। ਉੱਥੋਂ ਦਾ ਉਹਨਾਂ ਦੇ ਪੇਂਟ ਸਪੈਸ਼ਲਿਸਟ ਜਿਹੜੇ ਹੈਗੇ ਆ, ਉਹ ਮਾਰਨਿੰਗ ਸੰਡੇ, ਸੈਟਰਡੇ ਮਾਰਨਿੰਗ ਉਹ ਇੱਥੇ ਪਹੁੰਚ ਜਾਣਗੇ। ਅਸੀਂ ਉਹਨਾਂ ਕੋਲੋਂ ਪੇਂਟ ਕਰਵਾਉਣੀ ਹੈ ਗੱਡੀ ਵੈਸੇ।
ਸਰ, ਕੀ ਵਜ੍ਹਾ ਰਹੀ ਕਿ ਗੱਡੀ ਦਾ ਪੇਂਟ ਮੈਚ ਨਹੀਂ ਹੋ ਰਿਹਾ? ਇੱਥੇ ਇੱਕ ਆਮ ਦੁਕਾਨਦਾਰ ਹੈ ਜਿਹੜਾ, ਉਹ ਵੀ ਮੈਚ ਕਰ ਦਿੰਦਾ ਤੇ ਏਜੰਸੀ ਵਿੱਚੋਂ ਕਿਉਂ ਨਹੀਂ ਮੈਚ ਹੋ ਰਿਹਾ?
ਸਰ, ਐਕਚੁਅਲੀ ਪੇਂਟ ਮੈਚ ਦਾ ਸਰ ਬਾਹਰ ਵੀ ਇੱਕ ਦੇਖਿਆ ਜਾਏ, ਜੇ ਇੱਕ ਬਰੀਕੀ ਨਾਲ ਦੇਖਿਆ ਜਾਏ ਤਾਂ ਬਾਹਰ ਵੀ ਕਈ ਪ੍ਰੋਬਲਮ ਆਉਂਦੀਆਂ ਹੁੰਦੀਆਂ।
ਫਿਰ ਲੱਗਦਾ ਨਹੀਂ ਕਿਤੇ ਕਿ ਏਜੰਸੀ ਨਾਲੋਂ ਏਜੰਸੀ 'ਚ ਪੈਸੇ ਵੀ ਵੱਧ ਕੱਟੇ ਜਾਂਦੇ ਆ, ਇਹਦੇ ਨਾਲ ਲੋਕ ਬਾਹਰੋਂ ਪੇਂਟ ਕਰਾਉਣਾ ਸ਼ੁਰੂ ਕਰ ਦਿੰਦੇ।
ਬਿਲਕੁਲ ਵੀ। ਸਰ, ਕਿਤੇ ਨਾ ਕਿਤੇ ਅਸੀਂ ਇਹ ਮਨਾ ਤਾਂ ਨਹੀਂ ਕੀਤਾ ਹੈਗਾ ਵੀ ਅਸੀਂ ਕੰਮ ਨਹੀਂ ਕਰਕੇ ਦੇਣਾ ਹੈਗਾ। ਕਿਤੇ ਨਾ ਕਿਤੇ ਕੰਪਨੀ ਕੋਲੋਂ ਜਾਂ ਹੈ ਤਾਂ ਇਨਸਾਨ ਹੀ ਹੈ, ਇਨਸਾਨ ਗਲਤੀਆਂ ਦਾ ਪੁਤਲਾ ਆ।
ਗਲਤੀ ਹੋਈ ਹੈ ਮਤਲਬ ਕਿਤੇ ਨਾ ਕਿਤੇ।
ਪੇਂਟ ਮਿਸਮੈਚ ਹੈਗਾ ਸਰ, ਉਹ ਤਾਂ ਚਲੋ ਗਲਤੀ ਹੈਗੀ ਹੈ, ਹੈ ਨਾ, ਕਰ ਰਹੇ ਆ ਭਾਜੀ, ਕਹਿ ਰਹੇ ਆ ਉਹਨਾਂ ਨੂੰ ਕਿ ਹਾਂ ਠੀਕ ਹੈ, ਸਪੈਸ਼ਲਿਸਟ ਜਿਹੜੇ ਆ ਮਾਰੂਤੀ ਤੋਂ ਆ ਰਹੇ ਆ।
ਹੁਣ ਕੋਈ ਗੱਲਬਾਤ ਹੋਈ ਜਿਹਦੇ ਨਾਲ ਤੁਹਾਡਾ ਗੱਡੀ ਜਿਹਦੀ ਪੇਂਟ ਕੀਤੀ ਸੀ, ਉਹਨਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ? ਹਾਂਜੀ।
ਕਸਟਮਰ ਨਾਲ ਸਵੇਰੇ ਅਸੀਂ ਇਸੇ ਗੱਲ 'ਤੇ ਗੱਲ ਕੀਤੀ ਹੈਗੀ ਆ ਕਿ ਸਾਨੂੰ ਟਾਈਮ ਦਿਓ। ਮੈਂ ਮੈਨੇਜਰ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨਾਲ ਗੱਲ ਕੀਤੀ ਆ। ਉਹਨਾਂ ਨੇ ਕਿਹਾ ਕਿ ਸ਼ਨੀਵਾਰ ਤੱਕ ਟਾਈਮ ਦਿਓ ਅਤੇ ਸ਼ਨੀਵਾਰ ਆ ਰਿਹਾ ਸਪੈਸ਼ਲਿਸਟ, ਤੁਹਾਨੂੰ ਐਤਵਾਰ ਗੱਡੀ ਹਰ ਹਾਲਤ 'ਚ ਦੇ ਦਾਂਗੇ।
ਇੱਥੇ ਜੀ ਆਪਣੇ ਨੇ ਮਨੋਜ ਜੀ ਨੇ ਇੱਕ, ਉਹਨਾਂ ਨੇ ਆਪਣੀ ਗੱਡੀ ਠੀਕ ਕਰਨ ਲਈ ਦਿੱਤੀ ਏਜੰਸੀ 'ਚ, ਜਿਹੜਾ ਕਿ ਇਹਨਾਂ ਦਾ ਰੰਗ ਨਾ ਮਿਲਣ ਕਰਕੇ ਇਹਨਾਂ ਨੇ ਆਪਣੀ ਜਿਹੜੀ ਗੱਡੀ ਆ ਪਹਿਲਾਂ ਹਾਈਵੇ ਤੇ ਲਾਤੀ, ਉਹ ਬੰਦ ਕੀਤਾ, ਫਿਰ ਇਹਨਾਂ ਨੇ ਏਜੰਸੀ ਦੇ ਗੇਟ ਅੱਗੇ ਗੱਡੀ ਲਾਤੀ ਤੇ ਏਜੰਸੀ ਵਾਲਿਆਂ ਨੇ ਸਾਨੂੰ ਕੰਪਲੇਂਟ ਕੀਤੀ ਵੀ ਬੰਦਾ ਇੱਥੇ ਨਿਊਸੈਂਸ ਕ੍ਰੀਏਟ ਕਰ ਰਿਹਾ। ਤੇ ਅਸੀਂ ਆਏ ਆ, ਜਦੋਂ ਅਸੀਂ ਆਏ ਆ ਉਦੋਂ ਇਹਨਾਂ ਦੀ ਸਹਿਮਤੀ ਆਪਸ 'ਚ ਬਣ ਚੁੱਕੀ ਸੀ। ਏਜੰਸੀ ਵਾਲੇ ਕਹਿੰਦੇ ਵੀ ਜਿਹੜਾ ਸਾਡਾ ਫਾਲਟ ਆ ਉਹ ਅਸੀਂ ਇਹਨਾਂ ਨੂੰ ਫਿਕਸ ਕਰਕੇ ਦੇਵਾਂਗੇ, ਤੇ ਹੁਣ ਇਹ ਨਾ ਉਹ ਉਹਨਾਂ ਖਿਲਾਫ ਕੋਈ ਕਾਰਵਾਈ ਕਰਾਉਣੀ ਚਾਹੁੰਦੇ, ਨਾ ਇਹ ਉਹਨਾਂ ਖਿਲਾਫ।
ਉਹਨਾਂ ਨੇ ਐਸਾ ਸਮਝੌਤਾ ਕਰਾ ਦਿੱਤਾ ਗਿਆ ਜਾਂ ਪਹਿਲਾਂ ਹੀ ਹੋ ਗਿਆ?
ਸਮਝੌਤਾ ਇਹਨਾਂ ਦਾ ਹੋ ਚੁੱਕਾ ਸੀ। ਉਹ ਕਹਿੰਦੇ ਵੀ ਜਿਹੜੀ ਸਾਡੇ ਐਂਡ ਤੇ ਗਲਤੀ ਆ ਉਹ ਅਸੀਂ ਇਹਨਾਂ ਨੂੰ ਫਿਕਸ ਕਰਕੇ ਦੇਵਾਂਗੇ।
SMZ news India के लिए गुरदासपुर से लकी की रिपोर्ट।